ਜੀ ਸਾਰਿਆਂ ਨੂੰ ਉਮੀਦ ਹੈ ਜੀ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਜਿਹੜੀ ਆ ਆਪਾਂ ਗੋਭੀ ਲਾਈ ਸੀ ਜੀ, ਇਹ ਤਿੰਨ ਦਿਨ ਪਹਿਲਾਂ ਲਗਾਈ ਸੀ। ਇਹਨੇ ਦਸੰਬਰ 'ਚ ਚੱਲਣਾ ਤੇ ਇੱਕ ਕਿੱਲੇ ਦਾ ਵੀਹ ਹਜ਼ਾਰ ਬੂਟਾ ਇੱਕ ਕਿੱਲੇ 'ਚ ਪੈਂਦਾ ਜੀ। ਜਿਹੜੀਆਂ ਪਹਿਲਾਂ ਆਪਾਂ ਗੋਭੀਆਂ ਲਾ ਰਹੇ ਸੀ, ਜਿਨ੍ਹਾਂ ਨੇ ਅਕਤੂਬਰ ਨਵੰਬਰ ਚੱਲਣਾ ਸੀ, ਉਹਨਾਂ ਦਾ ਇੱਕ ਕਿੱਲੇ ਦਾ ਪੱਚੀ ਹਜ਼ਾਰ ਬੂਟਾ ਪੈਂਦਾ ਜੀ। ਇਹ ਥੋੜ੍ਹੀ ਹੁਣ ਠੰਡ ਵਾਲੀ ਵੈਰਾਈਟੀ ਆ ਗਈ, ਇਸ ਕਰਕੇ ਇਹ ਪੰਜ ਹਜ਼ਾਰ ਬੂਟਾ ਇੱਕ ਕਿੱਲੇ 'ਚ ਘੱਟ ਪੈਣਾ ਜੀ, ਵੀਹ ਹਜ਼ਾਰ ਬੂਟਾ ਇੱਕ ਕਿੱਲੇ ਦਾ ਪੈਣਾ ਜੀ ਇਸ 'ਚ। ਇਸ ਤੋਂ ਇਲਾਵਾ ਜਿਹੜੀ ਇਹਦੀ ਲਵਾਈ ਆ, ਉਹ ਵੀ ਆਪਾਂ ਇੱਕ ਗਿੱਠ ਤੋਂ ਜ਼ਿਆਦਾ ਦੂਰ ਕਰ ਸਕਦੇ ਹਾਂ। ਜਿਹੜੀਆਂ ਗਰਮੀ ਵਾਲੀਆਂ ਗੋਭੀਆਂ ਹੁੰਦੀਆਂ ਨੇ, ਜਿਨ੍ਹਾਂ ਨੇ ਇਸ ਤੋਂ ਪਹਿਲਾਂ ਚੱਲਣਾ ਸੀ, ਉਹ ਆਪਾਂ ਇੱਕ ਗਿੱਠ ਤੇ ਲਾਈਆਂ ਸੀ, ਗਿੱਠ ਤੋਂ ਸਵਾ ਗਿੱਠ ਦੀ ਦੂਰੀ ਤੇ ਲਾ ਸਕਦੇ ਹਾਂ। ਜੇ ਗੋਭੀਆਂ ਨੇ, ਇਹਨਾਂ ਨੇ ਹੁਣ ਮੱਚਣਾ ਤਾਂ ਹੈ ਨਹੀਂ ਜੀ, ਇਸ ਕਰਕੇ ਇਹਨੂੰ ਆਪਾਂ ਦੂਰੀ ਤੇ ਵੀ ਜ਼ਿਆਦਾ ਦੂਰੀ ਤੇ ਵੀ ਲਾ ਸਕਦੇ ਹਾਂ, ਕਿਉਂਕਿ ਇਹ ਸਾਰੇ ਬੂਟੇ ਆ ਜੋ ਉਹ ਆਪਣੇ ਸਾਰੇ ਕਾਮਯਾਬ ਹੋ ਜਾਣਗੇ। ਜਿਵੇਂ ਪਹਿਲਾਂ ਗਰਮੀ ਕਾਰਨ ਕੁਝ ਬੂਟੇ ਮਰ ਜਾਂਦੇ ਸੀ, ਇਹ 'ਚ ਮਰਨ ਵਾਲੀ ਕੋਈ ਦਿੱਕਤ ਨਹੀਂ ਆਉਂਦੀ ਜੀ। ਇਸ ਤੋਂ ਇਲਾਵਾ ਇਸ 'ਤੇ ਸਪਰੇਹਾਂ ਵੀ ਘੱਟ ਹੋਣਗੀਆਂ। ਜਿਵੇਂ ਪਹਿਲਾਂ ਆਪਾਂ ਨੂੰ ਫੰਗੀਸਾਈਡਾਂ ਦੀ ਬਹੁਤ ਜ਼ਰੂਰਤ ਸੀ ਗਰਮੀ ਕਾਰਨ, ਹੁਣ ਇਸ 'ਤੇ ਫੰਗੀਸਾਈਡ ਵੀ ਘੱਟ ਹੋਣਗੇ। ਇਸ ਤੋਂ ਇਲਾਵਾ ਇਸ 'ਤੇ ਸੁੰਡੀ ਵਾਲੀਆਂ ਦਵਾਈਆਂ ਵੀ ਬਹੁਤ ਘੱਟ ਹੋਣਗੀਆਂ ਜੀ। ਅਤੇ ਇਸ ਤੋਂ ਇਲਾਵਾ ਆਪਣੇ ਜਿਹੜਾ ਖਰਚਾ, ਉਹ ਗਰਮੀ ਵਾਲੀ ਗੋਭੀ ਦੇ ਮੁਕਾਬਲਾ ਘੱਟ ਹੋਣਾ। ਸੋ ਜੇ ਹੁਣ ਗੋਭੀ ਲਾਉਣੀ ਆ, ਹੁਣ ਬਹੁਤ ਵਧੀਆ ਸਮਾਂ ਬਈ, ਆਪਾਂ ਗੋਭੀ ਲਾ ਸਕਦੇ ਹਾਂ। ਹੁਣ ਮੌਸਮ ਠੰਡਾ ਹੋਣ ਕਰਕੇ ਇਸ 'ਤੇ ਖਰਚੇ ਵੀ ਘੱਟ ਆਉਣਗੇ ਜੀ ਅਤੇ ਆਪਾਂ ਨੂੰ ਜਿਹੜੀ ਬਚਤ ਉਹ ਵੀ ਵਧੀਆ ਹੋ ਜਾਊਗੀ। ਸੋ ਹੁਣ ਜਿਹਨੇ ਗੋਭੀ ਲਾਉਣੀ ਵੀ ਬਹੁਤ ਵਧੀਆ ਸਮਾਂ। ਪਰ ਹੁਣ ਥੋੜ੍ਹੀ ਜਿਹੀ ਨਾ ਜਿੱਥੇ ਆਪਾਂ ਪਨੀਰੀਆਂ ਲੈਣ ਗਏ ਸੀ ਜੀ, ਪਨੀਰੀਆਂ ਦੀ ਥੋੜ੍ਹੀ ਜਿਹੀ ਘਾਟ ਚੱਲ ਰਹੀ ਆ। ਜੇ ਆਪਣੇ ਕੋਲ ਆਪਦੀ ਪਨੀਰੀ ਆ ਤਾਂ ਬਹੁਤ ਵਧੀਆ ਗੱਲ ਆ। ਸੋ ਜੇ ਆਪਾਂ ਬਈ ਆਪਦੀ ਖੇਤੀ ਕਰਨੀ, ਆਪਦੀ ਗੋਭੀ ਦੀ ਖੇਤੀ ਕਰਨੀ, ਤਾਂ ਆਪਦੀ ਪਨੀਰੀ ਜ਼ਰੂਰ ਲਾਓ ਬਈ, ਕਿਉਂਕਿ ਉਹੀ ਆਪਾਂ ਨੂੰ ਪੈਸੇ ਬਚਣੇ ਹੁੰਦੇ, ਉਹੀ ਆਪਾਂ ਪਨੀਰੀ ਵਾਲਿਆਂ ਨੂੰ ਦਿੰਦੇ ਆ ਜੀ। ਅਤੇ ਜੇਕਰ ਜਾਣਕਾਰੀ ਚੰਗੀ ਲੱਗੀ, ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਨਵੀਆਂ ਵੀਡੀਓ ਦੇਖਣ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ।